ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, ਅਦਾ ਨਮਸਕਾਰ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਹਾਂਜੀ, ਤੇ ਅਸੀਂ ਵੇਚਣ ਆਏ ਆ ਗੰਡੇ।
ਹਾਂਜੀ, ਦੇਖੋ ਪਿਆਜ਼, ਤਾਜ਼ਾ ਪਿਆਜ਼, ਤਾਜ਼ਾ ਪਿਆਜ਼।
ਸੀਕਰ ਦੇ ਤਾਜ਼ਾ ਗੰਡੇ।
ਆਓ ਭੈਣ ਜੀ, ਭਰਾ ਜੀ, ਭੈਣ ਜੀ, ਭਰਾ ਜੀ, ਆਓ ਜੀ, ਆਏ ਜੀ ਸੀਕਰ ਦੇ ਤਾਜ਼ਾ ਪਿਆਜ਼, ਪਿਆਜ਼, ਪਿਆਜ਼। ਹੋਰ ਪ੍ਰੀਤੀ, ਕੀ ਹਾਲ ਏ?
ਠੀਕ ਆ।
ਠੀਕ ਆ। ਹਾਂਜੀ, ਇਹ ਲੈ ਕੇ ਆਏ ਸੀਗੇ ਪਿਆਜ਼ ਗੱਟਾ ਫੁੱਲ ਸੱਠ ਕਿਲੋ ਦਾ, ਤੇ ਗਰਮੀ ਆ ਚੁੱਕੀ ਹੈ ਤੇ ਹੁਣ ਨਾ ਅਸੀਂ ਕੱਢ ਰਹੇ ਹਾਂ ਜੀ ਪਿਆਜ਼ ਛਾਂਟ ਛਾਂਟ ਕੇ, ਤੇ ਮੋਟੀ ਦਲਦਲ ਦਾ ਪਿਆਜ਼ ਹੈ ਜੀ। ਤੇ ਥੋੜੀ ਬਹੁਤ ਹਾਸੀ ਮਜ਼ਾਕ ਵੀ ਹੁੰਦੀ ਰਹੂਗੀ ਹੈ ਨਾ। ਤੇ ਜਿਨ੍ਹਾਂ ਨੇ ਦਰਸ਼ਕੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਇੱਧਰ ਦੇਖੋ, ਕੀ ਕਹੋਗੇ ਗੰਢੇ ਬਾਰੇ? ਗੰਢਾ ਬੜਾ ਠੰਡਾ, ਇਹਦੀ ਸਬਜ਼ੀ ਵੀ ਚੱਲਦੀ ਹੈ, ਦੁੱਧ ਪਾ ਕੇ ਵੀ, ਸਿੱਧੀ ਵੀ ਸੁੱਕੀ ਬਣਾ ਕੇ ਵੀ ਖਾ ਸਕਦੇ ਹੋ, ਸਲਾਦ ਨਾਲ ਵੀ ਖਾ ਸਕਦੇ ਹੋ। ਇਹ ਜਿਹੜਾ ਗੰਢਾ ਹੈ ਜੀ, ਇਹ ਗੰਢੇ ਹੈਗੇ ਆ ਹਰ ਇੱਕ ਸਬਜ਼ੀ ਦਾ ਰਾਜਾ, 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 ਹੈ ਨਾ ਪ੍ਰੀਤੀ? ਹਰ ਇੱਕ ਸਬਜ਼ੀ ਦਾ ਰਾਜਾ ਇਹ ਪਿਆਜ਼, ਪਿਆਜ਼, ਪਿਆਜ਼। ਤੁਹਾਡੇ ਗਲੀ ਹੈ, ਕੀ ਕਹਿੰਦੇ ਹੁੰਦੇ ਆ?
ਤੁਹਾਡੀ ਗਲੀ, ਤੁਹਾਡੇ ਮਹੱਲੇ, ਤੁਹਾਡੇ ਸ਼ਹਿਰ ਵਿੱਚ ਆ ਚੁੱਕੀ ਹੈ ਤਾਜ਼ਾ ਪਿਆਜ਼ਾਂ ਵਾਲੀ ਗੰਢੀ, ਲੈ ਜਾਓ ਭੈਣੋ।
ਉਹ ਗੰਢੀ। ਸਾਡੇ ਤਾਂ ਬਈ ਹੋਕਾਦਾਰ ਹੀ ਗਲਤ ਬੋਲੀ ਜਾਂਦੇ ਆ। ਗੰਢੀ ਨਹੀਂ ਹੁੰਦੀ, ਗੰਢੇ। ਦਰਸ਼ਕੋ, ਸਾਡੇ ਤਾਂ ਹੋਕਾਦਾਰ ਹੀ ਗਲਤ ਨਿਕਲੇ। ਜੇ ਅਸੀਂ ਇਹ ਜਿਹੀ ਆਵਾਜ਼ ਰਿਕਾਰਡ ਕਰ ਦਈਏ ਤਾਂ ਅਗਲੇ ਕਹਿਣਗੇ ਗੰਢੇ, ਗੰਢੀਆਂ ਦਾ ਕੀ ਲੈਣਾ, ਪਰ ਰਹਿਣ ਹੀ ਦਿੰਦੇ ਆ।
ਗੱਡੀ।
ਗੱਡੀ ਨਹੀਂ, ਤੂੰ ਗੰਢੀ ਕਹਿ, ਗੰਢੀ।
ਨਹੀਂ।
ਦਰਸ਼ਕੋ ਕਮੈਂਟ ਕਰਕੇ ਜ਼ਰੂਰ ਦੱਸਿਓ, ਗੰਢੀ ਕਹਿ ਕੇ ਗੱਡੀ ਕਹਿ।
ਨਹੀਂ, ਗੱਡੀ ਕਹਿੰਦੀ ਸੀ, ਗੰਢੀ ਨਿਕਲ ਗਿਆ ਮੂੰਹ ਚੋਂ।
ਅੱਛਾ, ਇਹ ਐਸ ਗੰਢੀ ਦੀ ਗੱਲ ਕਰ ਗਈ ਭਾਈ ਪ੍ਰੀਤ। ਵੈਸੇ ਹੋਈ ਚੰਗੀ ਤੇਰੇ ਨਾਲ ਹਨਾ। ਲੈ ਜਾਓ ਭਾਈ ਤਾਜ਼ਾ ਪਿਆਜ਼, ਸੀਕਰ ਦਾ ਪਿਆਜ਼। ਤੇ ਚਲੋ ਜੀ, ਹਾਸੀ ਮਜ਼ਾਕ ਵੀ ਆਪਣਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਹਨਾ। ਤੇ ਮੈਂ ਕਿਹਾ ਚਲੋ ਅੱਜ ਨਾ ਫਟਾਫਟ ਆਪਾਂ ਜਿਹੜੇ ਪਿਆਜ਼ ਇਹਨਾਂ ਨੂੰ ਛਾਂਟ ਛਾਂਟ ਕੇ ਅਲੱਗ ਕੱਢ ਲੈਂਦੇ ਆ, ਤੇ ਫਿਰ ਨਾ ਇਹਨਾਂ ਨੂੰ ਕਈ ਕੀ ਕਰਦੇ ਆ ਵੀ ਇੱਕੇ ਥਾਂ ਹੀ ਸਿੱਟ ਦਿੰਦੇ ਆ ਹਨਾ, ਤੇ ਉਦੋਂ ਪਤਾ ਕੀ ਹੁੰਦਾ, ਇਹ ਖਰਾਬ ਹੋ ਜਾਂਦੇ ਆ ਗਰਮੈਸ਼ ਨਾਲ, ਕਿਉਂਕਿ ਇਹ ਨਾ ਬਹੁਤ ਜ਼ਿਆਦਾ ਛੇਤੀ ਗਲ ਜਾਂਦਾ ਗੰਢਾ। ਦੇਖੋ ਇਸ ਤਰੀਕੇ ਹੋ ਜਾਂਦਾ ਹੈਗਾ, ਤੇ ਹੋਰ ਹੀ ਨਿਸ਼ਾਨ ਜਿਹਾ ਪੈ ਜਾਂਦਾ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਇਹ ਗਲਣਾ ਸ਼ੁਰੂ ਹੋ ਜਾਂਦਾ ਹੈਗਾ। ਇਹ ਗਰਮੀ ਬਹੁਤ ਛੇਤੀ ਮਨਾ ਜਾਂਦਾ ਪਿਆਜ਼। ਤੇ ਇਹਨੂੰ ਤੁਸੀਂ ਤੂੜੀ ਦੇ ਵਿੱਚ ਰੱਖੋ ਵੀ ਜਿਵੇਂ ਹੁਣ ਤੂੜੀ ਬੱਠਲ ਕਸੱਟੀ ਹੈ ਨਾ, ਵਿੱਚ ਖਲਿਆਰਤੀ ਆ, ਤੇ ਇੱਕ ਤਾਂ ਇਹ ਲੱਗਦੇ ਨਹੀਂ ਤੂੜੀ ਦੇ ਵਿੱਚ, ਤੇ ਇੱਕ ਨੁਕਸਾਨ ਨਹੀਂ ਹੁੰਦਾ, ਖਰਾਬ ਨਹੀਂ ਹੁੰਦੇ, ਮੁਸ਼ਕ ਨਹੀਂ ਮਾਰਦੀ ਹੈ ਨਾ। ਤੇ ਨਹੀਂ ਤਾਂ ਤੁਹਾਨੂੰ ਪਤਾ ਹੈ ਵੀ ਜਿਹੜੀ ਪਿਆਜ਼ ਦੀ ਸੜਨ ਹੁੰਦੀ ਹੈ ਨਾ, ਜਿਹੜੀ ਬਦਬੂ ਹੁੰਦੀ ਹੈ, ਬਹੁਤ ਬਹੁਤ ਗੰਦੀ ਹੁੰਦੀ।
ਸੱਪ ਵੀ ਡਰਦਾ ਹੁੰਦਾ।
ਤੇ ਸੁਣਨ ਚ ਆਇਆ ਵੀ ਭਾਈ ਜਿਹੜਾ ਸੱਪ ਹੈ ਉਹ ਵੀ ਹੈ ਨਾ ਕਿਤੇ ਨਾ ਕਿਤੇ ਪਿਆਜ਼ ਤੋਂ ਵੀ ਦੂਰ ਹੀ ਰਹਿੰਦਾ ਹੈਗਾ। ਇਹਦੀ ਬਦਬੂ ਬਹੁਤ ਜ਼ਿਆਦਾ ਘੈਂਟ ਤੇ ਖਤਰਨਾਕ ਹੁੰਦੀ ਹੈ ਹਨਾ, ਕੋਲੇ ਨਹੀਂ ਖੜਿਆ ਜਾਂਦਾ, ਇਹ ਬਸ ਮਿੰਟ ਲਾਉਂਦੇ ਆ ਖਰਾਬ ਹੋਣ ਲੱਗੇ।
ਆ ਹੁੰਦੀ ਗੰਢੀ।
ਹਾਂਜੀ, ਇਸ ਗੰਢੀ ਦੀ ਗੱਲ ਕਰ ਗਈ ਕੁੜੀ ਹਨਾ। ਤੇ
ਐ ਤਾਂ ਬਜਾਏ ਤਾਂ ਬੈਠਾ ਆਦਮੀ ਜਾਣਾਗਾ।
ਆਹੋ, ਤੇ ਜੋ ਜਿਵੇਂ ਭਾਈ ਸਪੀਕਰ ਜੇ ਚਾਹੇ ਆਵਾਜ਼ ਜੀ ਭਰਦੇ ਆ, ਤੇ ਜੇ ਅਸੀਂ ਕੁੜੀ ਦੀ ਐ ਆਵਾਜ਼ ਭਰਾ ਦਿੰਦੇ ਤਾਂ ਸਾਡੇ ਤਾਂ ਗੰਢੇ ਵਿਕਣੇ ਹੀ ਨਹੀਂ ਸੀਗੇ। ਸਾਡੇ ਤਾਂ ਮੈਨੂੰ ਲੱਗਦੀ ਅਗਲੇ ਨੇ ਵੇਖਣਾ ਸੀ, ਇਹਨੇ ਤਾਂ ਆਵਾਜ਼ ਹੀ ਸੁਣ ਕੇ ਕਦੇ ਗੰਢੀ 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 ਲੈ ਕੇ ਆਏ ਭਾਈ ਗੰਢੀ ਹਨਾ। ਤੇ ਭਰਾਵੋ ਮਜ਼ਾਕ ਕਰਦੇ ਆ, ਅਸੀਂ ਤਾਂ ਘਰ ਵਾਸਤੇ ਲੈ ਕੇ ਆਂਦਾ ਗਾ ਗੱਟਾ, ਤੇ ਗੱਟਾ ਵੀ ਪੂਰਾ ਘੈਂਟ ਹੀ ਹੈਗਾ। ਤੇ ਹੁਣ ਮੈਂ ਆਖਿਆ ਚਲੋ ਬੈਠੇ ਬੈਠੇ ਤੇ ਆਪਣੇ ਦਰਸ਼ਕਾਂ ਦੇ ਨਾਲ ਨਾਲ ਤਾਂ ਆਪਾਂ ਬਲੌਗ ਸਾਂਝਾ ਕਰ ਲਾਂਗੇ, ਤੇ ਜਿਹੜੀਆਂ ਹਾਸੀ ਮਜ਼ਾਕ ਦੀਆਂ ਗੱਲਾਂ ਸਾਡੀਆਂ ਤੁਹਾਨੂੰ ਪਤਾ ਦਰਸ਼ਕ ਐਵੇਂ ਚੱਲਦੀਆਂ ਰਹਿੰਦੀਆਂ, ਤੇ ਪਰਮਾਤਮਾ ਭਾਈ ਤੁਹਾਨੂੰ ਵੀ ਖੁਸ਼ ਹੀ ਰੱਖੇ ਹਮੇਸ਼ਾ। ਤੇ ਲੋ ਬਹੁਤ ਜ਼ਿਆਦਾ ਪੈਣ ਲੱਗ ਗਈ, ਲੋ ਤਾਂ ਇੰਨੀ ਜ਼ਿਆਦਾ ਪੈਣ ਲੱਗ ਗਈ, ਬਹੁਤ ਜ਼ਿਆਦਾ ਮੂੰਹ ਸਾੜਦੀ ਆ ਹੁਣ ਦੀ ਲੋ ਤਾਂ, ਬਾਹਰ ਮਿੰਟ ਵੀ ਨਹੀਂ ਨਿਕਲਿਆ ਜਾਂਦਾ ਗਾ। ਤੇ ਤੁਸੀਂ ਵੀ ਦਰਸ਼ਕੋ ਥੋੜ੍ਹਾ ਜਿਹਾ ਆਪਣਾ ਖਿਆਲ ਰੱਖਿਓ, ਕਿਉਂਕਿ ਗਰਮੀ ਹੈ ਨਾ ਜਿਹੜੀ ਬਹੁਤ ਜ਼ਿਆਦਾ ਬੁਰੀ ਹੁੰਦੀ ਹੈ, ਇੱਕ ਵਾਰੀ ਲੱਗ ਜੇ ਨਾ ਫਿਰ ਉਹਦਾ ਕਈ ਵਾਰੀ ਕੀ ਹੁੰਦਾ ਬੰਦੇ ਦੇ ਲੀਵਰ ਦੇ ਵਿੱਚ ਇਨਫੈਕਸ਼ਨ, ਬੰਦੇ ਦੇ ਅੰਦਰ ਇਨਫੈਕਸ਼ਨ ਹੈ ਨਾ, ਫਿਰ ਇਸ ਤਰੀਕੇ ਡਾਕਟਰ ਹੈ ਜਿਹੜੇ ਉਹ ਦੱਸ ਦਿੰਦੇ ਆ ਰਿਪੋਰਟਾਂ ਰਾਹੀਂ। ਤੇ ਹੁਣ ਤਾਂ ਭਾਈ ਕੱਦੂ ਤੇ ਗੰਢੇ ਦੋ ਚੀਜ਼ਾਂ ਹੁਣ ਚੱਲਣਗੀਆਂ ਬਹੁਤ ਜ਼ਿਆਦਾ ਗਰਮੀ ਦੇ ਵਿੱਚ। ਕੱਦੂਆਂ ਦੇ ਅਸੀਂ ਤਾਂ ਪਹਿਲਾਂ ਵੀ ਕੋਫਤੇ ਬਣਾ ਕੇ ਖਾਧੇ ਆ, ਤੇ ਗੰਢਿਆਂ ਦੀ ਸਬਜ਼ੀ ਵੀ ਪਹਿਲਾਂ ਬਣਾ ਕੇ ਖਾਈ ਆ। ਸ਼ਾਇਦ ਆਪਾਂ ਨਹੀਂ ਟਿੰਡੀਆਂ ਦੀ, ਭਿੰਡੀਆਂ ਦੀ ਤੇ ਹੁਣ ਰੁੱਤ ਆਊਗੀ ਪੁੱਤ ਹਜੇ ਤਾਂ।
ਟਿੰਡੀਆਂ ਦੀ ਰੁੱਤ ਗਈ। ਓਹੋ,
ਤੇ ਜਵਾਕਾਂ ਨੂੰ ਭਾਈ ਮੈਨੂੰ ਤਾਂ ਦਰਸ਼ਕੋ ਗੁਆਰੇ ਦੀਆਂ ਫਲੀਆਂ ਜਿਹੜੀਆਂ ਬਹੁਤ ਵਧੀਆ ਲੱਗਦੀਆਂ, ਬਹੁਤ ਘੈਂਟ ਜਿਹੀਆਂ ਲੱਗਦੀਆਂ।
ਮੈਨੂੰ ਇੱਕ ਟਿੰਡੀ ਤੇ ਇੱਕ ਬਤਾਊਂ ਪਸੰਦ ਨਹੀਂ ਬਸ।
ਬਤਾਓ ਪਸੰਦ ਨਹੀਂ ਗੇ? ਇੱਧਰ ਦੇਖੋ ਭਾਈ, ਬਤਾਊ ਪਸੰਦ ਨਹੀਂ ਗੇ ਸਾਨੂੰ ਤਾਂ, ਸਾਨੂੰ ਬਤਾਊ ਪਸੰਦ ਨਹੀਂ ਗੇ। ਹੋਰ ਕੀ ਪਸੰਦ ਹੈ ਤੁਹਾਨੂੰ?
ਮੈਨੂੰ ਭਿੰਡੀਆਂ, ਕਰੇਲੇ ਤੇ ਉਹ ਕੀ ਹੁੰਦੀਆਂ ਉਹ ਲੰਮੀਆਂ ਲੰਮੀਆਂ ਫਲੀਆਂ?
ਅੱਛਾ, ਓ ਗਵਾਰੇ ਦੀਆਂ ਫਲੀਆਂ।
ਹਾਂ, ਗਵਾਰੇ ਦੀਆਂ ਫਲੀਆਂ ਤੇ ਕੱਦੂ ਦੇ ਕੋਫਤੇ ਤੇ ਹੋਰ ਕੀ ਪਸੰਦ ਹੈ ਮੈਨੂੰ?
ਅੱਛਾ, ਓਕੇ। ਓ ਹੋ ਹੋ,
ਆਲੂ ਮਟਰ,
ਆਲੂ ਤੇ ਮਟਰ।
ਸੁੱਕੀ ਗੋਭੀ, ਗੋਭੀ ਤੇ ਮਟਰ।
ਉਹ ਗੋਭੀ ਗਾਭੀ ਤਾਂ ਹੁਣ ਗਈ, ਹੁਣ ਗਰਮੀਆਂ ਦੀ ਗੱਲ ਕਰਦੀ ਆ।
ਗਰਮੀਆਂ 'ਚ ਕੀ ਕੀ ਹੁੰਦਾ?
ਗਰਮੀਆਂ ਦੇ ਵਿੱਚ ਹੁੰਦੇ ਖੱਖੜੀਆਂ, ਖਰਬੂਜੇ, ਮਤੀਰੇ ਤੇ ਹੁਣ ਟਮਾਟਰ ਵੀ ਫੁੱਲ ਖੇਤੀ ਚੱਲਦੀ ਆ, ਹਰੀਆਂ ਮਿਰਚਾਂ।
ਆਏ ਹੋਏ ਹੋਏ, ਖਰਬੂਜਾ ਮੇਰਾ ਫੇਵਰੇਟ ਨਹੀਂ ਕਹਿੰਦੀ, ਪਰ ਦੂਜੇ ਤੀਜੇ ਨੰਬਰ ਤੇ ਹੈਗਾ।
ਓਕੇ ਓਕੇ ਤੇ ਜ਼ਿਆਦਾ ਖਾਏ ਨਾ ਹਾਈਆ ਵੀ ਹੋ ਜਾਂਦਾ ਹੈਗਾ।
ਉਹ ਹੁਣ ਕੀ ਹੁੰਦਾ?
ਹਾਈਆ ਹੁੰਦਾ ਬੇਹੱਦ ਬੇਹਾਜ਼ਮੀ, ਬੇਹਜ਼ਮੀ ਜੀ ਹੋ ਜਾਂਦੀ ਹੈਗੀ ਆਪਣੇ ਸਰੀਰ 'ਚ ਵੀ, ਹੋਰ ਹੀ ਹੋ ਜਾਂਦਾ ਹੈਗਾ। ਉਹਦੇ ਨਾਲ ਕਈ ਵਾਰੀ ਗੜਬੜੀ ਵੀ ਹੋ ਜਾਂਦੀ ਆ। ਤੇ ਭਾਈ ਹੁਣ ਗਰਮੀਆਂ ਦਾ ਸੀਜ਼ਨ ਆ ਚੁੱਕਿਆ, ਹਰੀਆਂ ਸਬਜ਼ੀਆਂ।
ਵਧੀਆ ਲੱਗਦੀ ਸਭ ਤੋਂ ਜ਼ਿਆਦਾ ਸਟ੍ਰਾਬੇਰੀ ਤੇ ਮੈਂਗੋ।
ਅੱਛਾ, ਓਕੇ। ਤੇ ਦਰਸ਼ਕੋ, ਹੁਣ ਗਰਮੀ ਦੇ ਸੀਜ਼ਨ 'ਚ ਨਾ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਹਰੀ ਸਬਜ਼ੀ ਦਾ ਸੇਵਨ ਜ਼ਿਆਦਾ ਕਰਿਆ ਕਰੋ, ਕਿਉਂਕਿ ਆਪਣੇ ਸਰੀਰ ਵਾਸਤੇ ਵੀ ਵਧੀਆ ਰਹਿੰਦੀ ਹੈ ਤੇ ਵੈਸੇ ਵੀ ਹੈ ਨਾ ਠੀਕ ਆ, ਉਹਦੇ ਵਿੱਚ ਜਿਹੜੇ ਕੈਲਸ਼ੀਅਮ ਆਪਾਂ ਨੂੰ ਚਾਹੀਦੇ ਹੁੰਦੇ ਆ ਹਰੀਆਂ ਸਬਜ਼ੀਆਂ 'ਚੋਂ ਮਿਲ ਜਾਂਦੇ ਆ। ਤੇ ਠੀਕ ਹੈ ਜੀ, ਇਹ ਤਾਂ ਸਾਡਾ ਐਵੇਂ ਚੱਲਦਾ ਰਹਿਣਾ, ਹਾਸੀ ਮਜ਼ਾਕ ਵੀ ਚੱਲਦਾ ਰਹਿਣਾ ਤੇ ਆਪਣਾ ਕੰਮ ਧੰਦਾ ਵੀ ਐਵੇਂ ਚੱਲਦਾ ਰਹਿਣਾ। ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਹਾਂ ਸਮਾਪਤ, ਮਿਲਦੇ ਹਾਂ ਕੱਲ ਦੇ ਬਲੌਗ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਪ੍ਰੀਤ।
ਬਾਏ।